ਕੀ ਅਸੀਂ ਨਹੀਂ ਕੁਛ ਦੇ ਸਕਦੇ?
ਸਹੀ ਗੱਲ।
ਬਾਬਾ ਬੁੱਢਾ ਸਾਹਿਬ ਕੋਲੇ ਜਾਓ। ਤੇ ਬਾਬਾ ਬੁੱਢਾ ਸਾਹਿਬ ਘਾਹ ਖੋਦਣ ਡਿਆ ਸੀ, ਤੇ ਜਦੋਂ ਮਾਤਾ ਗੰਗਾ ਗਈ, ਕਹਿੰਦੀ ਬਾਬਾ ਜੀ ਮੈਨੂੰ ਪੁੱਤ ਦਿਓ।
ਹਾਂ।
ਕਹਿੰਦੇ ਮੈਂ ਅਸੀਂ ਪੁੱਤ ਕਿੱਥੋਂ ਦੇਣਾ, ਗੁਰੂ ਅਰਜਨ ਦੇਵ ਸਾਹਿਬ ਦਿੰਦੇ, ਅਸੀਂ ਤਾਂ ਘਾਹ ਖੋਦਣ ਵਾਲੇ ਜੱਟ ਵਾਂ।
ਸੱਤ।
ਸਿੱਧਾ ਹੀ, ਅਸੀਂ ਤਾਂ ਘਾਹ ਖੋਦਣ ਵਾਲੇ, ਅਸੀਂ ਕਿੱਥੋਂ ਪੁੱਤ ਦੇ ਦਈਏ?
ਓਏ ਹੋਏ, ਸਹੀ ਗੱਲ।
ਅਸੀਂ ਜੇ ਇੱਕ ਪੁੱਤ ਦਿੰਦੇ ਹੁੰਦੇ ਅਸੀਂ ਘਾਹ ਹੀ ਖੋਦਦੇ।
ਓਏ ਹੋਏ।
ਮਾਤਾ ਗੰਗਾ ਨੂੰ ਵੈਰਾਗ ਆਇਆ ਤੇ ਗਏ।
ਹਾਂ।
ਤੇ ਫਿਰ ਉਦਾਸ ਮਨ, ਪੁਰਾਣੀਆਂ ਮਾਈਆਂ ਆਪਦੀਆਂ ਜਦੋਂ ਠੰਡ ਜੀ ਆਉਂਦੀ ਨਾ, ਉਦੋਂ ਬਿਸਤਰੇ ਕੱਢਦੀਆਂ, ਗਰਮ ਬਿਸਤਰੇ ਧੁੱਪ ਲਵਾਉਂਦੀਆਂ ਵਾ। ਤੇ ਮਾਤਾ ਗੰਗਾ ਨੇ ਬਿਸਤਰੇ ਕੱਢੇ ਸੀ, ਤੇ ਜਿਹੜੀ ਕਰਮੋ ਸੀਗੀ ਮਾ ਮਾਤਾ ਜੀ ਦੀ ਜਠਾਣੀ, ਉਹਨੇ ਵੇਖੇ ਤੇ ਉਹ ਕਹਿੰਦੀ ਇਹ ਬਿਸਤਰੇ ਕਿਤੇ ਮੇਰੇ ਕੋਲੇ ਹੁੰਦੇ।
ਅੱਛਾ ਜੀ।
ਮਾਈਆਂ ਨੂੰ ਆਪਦਾ ਹੁੰਦਾ ਉਹਨਾਂ ਨੂੰ, ਹੈਂ, ਮਾਈਆਂ ਨੂੰ ਕਹਿੰਦੇ ਕਿਤੇ ਮੇਰੇ ਕੋਲੇ ਹੁੰਦੇ ਬਿਸਤਰੇ ਤੇ ਕਿੰਨਾ ਆਨੰਦ ਵੱਜਦਾ, ਮੇਰੀ ਪੇਟੀ ਭਰੀ ਹੁੰਦੀ ਹੈਂ।
ਉਹ ਇਹਦਾ ਮਾਈਆਂ ਨੂੰ ਹੁੰਦਾ। ਸਹੀ।
ਤੇ ਉਹ ਬਾਬਾ ਪ੍ਰਿਥੀ ਚੰਦ ਸੁਣਦਿਆ ਸੀ, ਉਹ ਕਹਿੰਦਾ ਕਰਮੋ ਤੇਰੇ ਹੀ ਆ, ਇਹਦੇ ਘਰੇ ਕਿਹੜਾ ਕੋਈ ਪੁੱਤ ਹੈਗਾ ਵਾ, ਆਪਣਾ ਮਿਹਰਬਾਨੀ ਗੱਦੀ ਤੇ ਬਹਿਣਾ ਵਾ, ਇਹ ਤੇਰੇ ਹੀ ਆ।
ਅੱਛਾ ਜੀ।
ਮਾਤਾ ਗੰਗਾ ਨੇ ਸੁਣਿਆ ਜਦੋਂ, ਤੇ ਹੁਣ ਜਿੰਦੇ ਘਰੇ ਨਾ ਕੋਈ ਧੀ ਪੁੱਤ ਹੋਵੇ ਪਤਾ ਤਾਂ ਉਹਨੂੰ ਆ ਨਾ।
ਓਏ ਵਾਹ ਜੀ ਵਾਹ। ਬਿਲਕੁਲ ਬਿਲਕੁਲ, ਪਾਸ ਹੋਏ ਬਾਬਾ ਜੀ।
ਮਹਾਰਾਜ ਦੀ ਬਾਣੀ ਕਹਿੰਦੀ ਆ ਪੁੱਤੀ ਗੰਢ ਪਵੈ ਸੰਸਾਰ। ਜਦੋਂ ਪੁੱਤ ਜੰਮਦਾ ਉਦੋਂ ਸੰਸਾਰ 'ਚ ਗੰਢ ਪੈ ਜਾਂਦੀ ਕਿ ਸਾਡਾ ਗਾਂਹ ਹੈਗਾ ਕੋਈ ਹੈਂ।
ਹੈਗਾ ਬਈ ਹੈਗਾ।
ਤੇ ਮਾਤਾ ਗੰਗਾ ਜੀ ਬੜੇ ਨਾਰਾਜ਼ ਹੋਏ, ਬੜੇ ਉਦਾਸ ਮਨ ਹੋਇਆ। ਤੇ ਮਹਾਰਾਜ ਰਾਤ ਆਏ ਜਦੋਂ ਗੱਫਾ ਪਾਣੀ ਛਕਿਆ। ਹੁਣ ਮਹਾਰਾਜ ਨੂੰ ਪਤਾ ਮਾਤਾ ਜੀ ਦਾ ਮਨ ਵੇਖ ਕੇ ਕਹਿੰਦੇ ਕਿ ਜਾਪਦਾ ਗੰਗਾ ਜੀ ਕੋਈ ਗੱਲ ਵਾ, ਜੇ ਕੋਈ ਗੱਲ ਆ ਸਾਨੂੰ ਦੱਸ ਦਿਓ, ਜੇ ਤੁਹਾਡੇ ਮਨ ਦੇ ਵਿੱਚ ਕੋਈ ਖੇਡ ਹੈ ਤੇ ਸਾਨੂੰ ਦੱਸ ਦਿਓ।
ਹਾਂ।
ਕਹਿੰਦੇ ਮਹਾਰਾਜ ਮੈਨੂੰ ਪੁੱਤ ਦਿਓ, ਸਾਡੇ ਹੁਣ ਤਾਂ ਸ਼ਰੀਕ ਮਿਹਣੇ ਮਾਰਦੇ ਆ।
ਸੱਤ ਵਜੇ ਜੀ। ਵਾਹਿਗੁਰੂ।
ਮਹਾਰਾਜ ਨੇ ਅੱਗੋਂ ਕੀ ਕਿਹਾ?
ਹੂੰ।
ਕਹਿੰਦੇ ਸ਼ਰੀਕ ਵੀ ਚੰਗਾ ਹੀ ਕਹਿੰਦੇ ਆ, ਉਹਨਾਂ ਨੂੰ ਵੀ ਮਾੜਾ ਨਹੀਂ ਕਹਿਣਾ।
ਸੱਤ ਵਜੇ, ਸੱਤ ਵਾਹਿਗੁਰੂ।
ਵੇਖ ਲਓ, ਮਾਰਿਆ ਉਹਨਾਂ ਮਿਹਣਾ, ਫਿਰ ਵੀ ਮਹਾਰਾਜ ਨੇ ਕਿਹਾ ਚੰਗਾ ਹੀ ਕਹਿਣਾ, ਉਹਨਾਂ ਨੂੰ ਕੁਛ ਨਹੀਂ ਕਹਿਣਾ। ਸਮਾਂ ਪਿਆ, ਬਾਬਾ ਬੁੱਢਾ ਸਾਹਿਬ ਕੋਲੇ ਜਦੋਂ ਵਾਪਸ ਆਏ ਨਾ, ਤੇ ਫਿਰ ਰਾਤ ਉਦਾਸ ਪੁੱਛਿਆ ਮਹਾਰਾਜ ਨੇ, ਗੰਗਾ ਜੀ ਕੀ ਬਾਬਾ ਜੀ ਨੇ ਅਰਦਾਸ ਨਹੀਂ ਕੀਤੀ? ਕਹਿੰਦੇ ਮਹਾਰਾਜ ਬਾਬਾ ਨੇ ਅਰਦਾਸ ਕੀ ਕਰਨੀ, ਬਾਬਾ ਤਾਂ ਕਹਿੰਦਾ ਮੈਂ ਜੱਟ ਵਾਂ ਘਾਹ ਖੋਦਣ ਵਾਲਾ, ਜੇ ਮੈਂ ਹੀ ਪੁੱਤ ਦਿੰਦਾ ਮੈਂ ਪਲੰਘੇ ਤੇ ਬਹਿ ਜਾਂਦਾ, ਪਲੰਘੇ ਤੇ ਤਾਂ ਮਹਾਰਾਜ ਬੈਠੇ ਆ।
ਓਏ ਹੋਏ ਓਏ।
ਕਹਿੰਦੇ ਗੰਗਾ ਜੀ ਕਿੱਦਾਂ ਗਏ ਸੀਗੇ? ਕਹਿੰਦੇ ਮਹਾਰਾਜ ਸਹੇਲੀਆਂ ਆਪਦੀਆਂ ਨਾਲ ਲੈ ਕੇ, ਨਾਲ ਗੋਲੀਆਂ ਲੈ ਕੇ, ਬੜਾ ਤਿਆਰ ਸ਼ਿਆਰ ਬੜੇ ਪਦਾਰਥ ਲੈ ਕੇ ਗਏ ਹਾਂ। ਕਹਿੰਦੇ ਨਹੀਂ ਨਹੀਂ ਗੰਗਾ ਜੀ, ਜਦੋਂ ਕਿਸੇ ਸੰਤ ਨੂੰ ਮਿਲਣ ਜਾਣਾ ਹੋਵੇ ਨਾ, ਫਿਰ ਨੰਗੇ ਪੈਰੀਂ ਤੇ ਫਿਰ ਨਿਮਰਤਾ ਦੇ ਨਾਲ ਭਾਵਨਾ ਨਾਲ ਜਾਣਾ ਵਾ ਤੇ ਦਰਸ਼ਨ ਕਰਨੇ ਆ ਜਾ ਕੇ।
ਆਹਾ। ਸੱਤ ਵਜੇ ਜੀ।
ਇਹ ਭਜਨ ਕਹੇ। ਫਿਰ ਦਿਨ ਚੜ੍ਹਿਆ, ਮਾਤਾ ਗੰਗਾ ਜੀ ਨੰਗੇ ਪੈਰੀਂ ਗਏ, ਨੰਗੇ ਪੈਰੀਂ ਤੁਰ ਕੇ ਗਏ ਤੇ ਮਾਤਾ ਜੀ ਦੇ ਪੈਰ ਬੜੇ ਕੋਮਲ ਸੀ, ਗੁਰੂ ਕੇ ਮਹਿਲ ਨੇ, ਕੋਮਲ ਪੈਰ ਤੇ ਛਾਲੇ ਪੈ ਗਏ ਪੈਰਾਂ 'ਚ।
ਵਾਹਿਗੁਰੂ। ਅੱਛਾ। ਅੱਛਾ ਜੀ। ਹਾਂ।
ਜਦੋਂ ਗਏ ਦਰਸ਼ਨ ਕੀਤੇ ਤੇ ਮਾਤਾ ਜੀ ਤੋਂ ਤੁਰਿਆ ਨਾ ਜਾਵੇ।
ਸੱਤ ਵਜੇ ਜੀ।
ਬਾਬਾ ਜੀ ਕਹਿੰਦੇ ਮਾਤਾ ਜੀ ਤੁਰਿਆ ਨਹੀਂ ਜਾਂਦਾ, ਕਿੱਧਰ ਆਏ ਜੇ?
ਅੱਛਾ ਜੀ।
ਤੇ ਬੜੀ ਭੁੱਖ ਲੱਗੀ ਆ, ਅੱਜ ਮਾਵਾਂ ਤੋਂ ਬਗੈਰ ਪੁੱਤਾਂ ਨੂੰ ਕੌਣ ਪੁੱਛਦਾ ਵਾ, ਲਿਆਓ ਛਕਾਓ ਗੱਫਾ।
ਆ।
ਬਾਬਾ ਜੀ ਨੇ ਗੱਫਾ ਛਕਿਆ।
ਜਦੋਂ ਗੱਫਾ ਛਕਿਆ ਤੇ ਬਾਬਾ ਬੁੱਢਾ ਸਾਹਿਬ ਜੀ ਬੈਠੇ ਬਿਰਾਜਮਾਨ।
ਵਾਹਿਗੁਰੂ।
ਮਾਤਾ ਜੀ ਕਿੱਧਰ ਆਉਣਾ ਹੋਇਆ? ਬਾਬਾ ਜੀ ਆਪ ਜੀ ਨੂੰ ਸਭ ਪਤਾ, ਬ੍ਰਹਮ ਗਿਆਨੀ ਜੀ ਆਪ ਜੀ।
ਸੱਤ ਵਜੇ ਜੀ।
ਜਦੋਂ ਇਹ ਬਚਨ ਕਿਹਾ ਤੇ ਬਾਬਾ ਬੁੱਢਾ ਸਾਹਿਬ ਕਹਿੰਦੇ, ਮਾਤਾ ਜਿੱਦਾਂ ਗੰਢਾ ਭੰਨਿਆ ਇਹੋ ਜਿਹਾ ਤੇਰਾ ਪੁੱਤ ਉਹ ਦੁਸ਼ਮਣਾਂ ਦੇ ਸਿਰ ਭੰਨਿਆ ਕਰੂਗਾ।
ਹਾਂਜੀ। ਵਾਹਿਗੁਰੂ। ਓਏ ਸੋ ਨਿਹਾਲ, ਓ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬਚਨ ਦਿੱਤਾ ਬਾਬਾ ਬੁੱਢਾ ਸਾਹਿਬ ਨੇ। ਜਦੋਂ ਵਰ ਮਿਲਿਆ, ਮਾਤਾ ਗੰਗਾ ਜੀ ਕਿਹੜੇ ਛਾਲੇ ਭੁੱਲ ਗਏ ਸਾਰੇ ਪੈਰਾਂ ਦੇ।
ਸੱਤ
ਮਾਤਾ ਗੰਗਾ ਜੀ ਭੱਜ ਉੱਠੇ ਤੇ ਮਹਾਰਾਜ ਕੋਲੇ ਆਏ, ਦੱਸਿਆ ਮਹਾਰਾਜ ਅੱਜ ਵਰ ਮਿਲਿਆ।
ਆ ਆ
ਫਿਰ ਮਹਾਰਾਜ ਦੇ ਘਰੇ ਪੁੱਤ ਪੈਦਾ ਹੋਇਆ ਸ੍ਰੀ ਹਰਗੋਬਿੰਦ ਜੀ।
ਵਾਹਿਗੁਰੂ ਵਾਹਿਗੁਰੂ। ਸੱਤ ਹੋਇਆ।
ਇਹ ਆ ਖੇਡ ਖਾਲਸਾ ਜੀ।
ਵਾਹਿਗੁਰੂ।
ਜਦੋਂ ਮਹਾਂਪੁਰਖ ਕੋਈ ਸੰਤ ਬਚਨ ਦੇ ਦਿੰਦੇ ਆ ਨਾ ਕੋਈ ਗੁਰੂ ਕਾ ਸਿੱਖ।
ਆਪਾਂ ਕਰਮ ਵਾਲੇ ਆ, ਆਪਣੇ ਕੋ ਬਾਬਾ ਜੀ ਆਏ ਆ ਤੇ ਇਹਨਾਂ ਨੇ ਭਜਨ ਕੀਤੇ।
ਮੈਂ ਨਾ ਬੜੇ
ਮੈਂ ਨਾ ਆਪਾਂ ਬੜੇ ਸਿੰਘ ਕਰਮ ਵਾਲੇ ਆਪਾਂ।
ਨਹੀਂ ਅਸੀਂ ਤਾਂ ਬਾਬਾ ਅਸੀਂ।
ਮੈਂ ਨਾ ਬੜੀ।